ਬ੍ਰੇਕਿੰਗ ਨਿਊਜ਼ ਅਲਰਟ, ਅੱਜ ਸਤਾਈ ਜਨਵਰੀ ਦੋ ਹਜ਼ਾਰ ਚੌਵੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸੇਖਾ ਰੋਡ ਸੇਖਾ ਕੈਂਚਾਂ ਦਾ ਇਹ ਮਾਹੌਲ ਆ, ਜਿੱਥੇ ਕਿ ਜੋ ਬੱਸ ਸੀ, ਸਿੱਧੂ ਬੱਸ ਆ, ਤੇ ਉਸ ਵਿੱਚ ਜੋ ਹੈ ਇੱਕ ਕਾਰ ਨੇ ਜੋ ਹੈ ਆ ਕੇ ਵਿੱਚ ਟੱਕਰ ਕੀਤੀ ਆ, ਜੋ ਕਿ ਤੁਸੀਂ ਦੇਖ ਰਹੇ ਹੋ ਟੱਕ- ਇਹ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆਗਾ ਸੇਖਾ ਰੋਡ ਸੇਖਾ ਕੈਂਚੇ ਤੇ। ਆਪਾਂ ਤੁਹਾਨੂੰ ਇਸ ਗੱਡੀ ਦੀ ਜੋ ਨੰਬਰ ਪਲੇਟ ਦਿਖਾ ਰਹੇ ਹਾਂ, ਜਿਸ ਕਿਸੇ ਦੀ ਵੀ ਜੋ ਹੈ ਇਹ ਗੱਡੀ ਆ ਜਾਂ ਫਿਰ ਗੱਡੀ ਦੇ ਵਿੱਚ ਜੋ ਵੀ ਤੁਸੀਂ ਜੇ ਕਿਸੇ ਨੂੰ ਪਛਾਣਦਾ ਇਹ ਗੱਡੀ ਤੇ ਉਹਦੇ ਮੈਂਬਰ ਜੇ ਹੈਗੇ ਨੇ, ਇਹ ਵੀਡੀਓ ਦੇਖ ਰਹੇ ਨੇ, ਤਾਂ ਕਿਰਪਾ ਕਰਕੇ ਜਲਦੀ ਜਲਦੀ ਸਿਟੀ ਹਸਪੀਟਲ ਪਹੁੰਚਣ ਦੀ ਜੋ ਕਿਰਪਾਲਤਾ ਕਰਨੀ ਆ, ਤਾਂ ਕਿ ਤੁਹਾਡੇ ਫੈਮਿਲੀ ਮੈਂਬਰਾਂ ਵੱਲ ਤੁਹਾਨੂੰ ਪਤਾ ਲੱਗ ਸਕੇ। ਤੁਸੀਂ ਦੇਖ ਰਹੇ ਹੋ ਵੀ ਗੱਡੀ ਦੀ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਆ, ਜਮਾਂ ਹੀ ਚਕਨਾਚੂਰ ਹੋ ਚੁੱਕੀ ਆ। ਸੋ ਬੇਨਤੀ ਇਹੀ ਕੀਤੀ ਜਾਂਦੀ ਹੈ ਵੀ ਜਿਨ੍ਹਾਂ ਦੇ ਵੀ ਫੈਮਿਲੀ ਮੈਂਬਰ ਨੇ ਜਾਂ ਜਿਨ੍ਹਾਂ ਦੀ ਵੀ ਇਹ ਗੱਡੀ ਸੀਗੀ, ਗੱਡੀ ਨੰਬਰ ਪਲੇਟ ਤੁਸੀਂ ਦੇਖ ਹੀ ਚੁੱਕੇ ਹੋ, ਤੇ ਜਿਨ੍ਹਾਂ ਦੀ ਵੀ ਗੱਡੀ ਉਹ ਜਲਦੀ ਜਲਦੀ ਸਾਡੇ ਇੱਥੇ ਨੰਬਰ 'ਤੇ ਸੰਪਰਕ ਕਰ ਸਕਦੇ ਨੇ ਤੇ ਜਾਂ ਫਿਰ ਸਿਟੀ ਹਸਪੀਟਲ ਪਹੁੰਚਣ ਦੀ ਕਿਰਪਾਲਤਾ ਕਰਨ।